ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਮਾਂ ਦਾ ਵਿਛੋੜਾ ਭਾਗ ਦੂਜਾ, ਲੇਖਿਕਾ ਸਤਵਿੰਦਰ ਕੌਰ ਜੀ। ਰਮਨ ਤੇ ਹਰਪ੍ਰੀਤ ਆਪਣੇ ਮਨ ਵਿੱਚ ਉਮੀਦ ਲਾ ਰੱਖਦੀਆਂ, ਇੱਕ ਨਾ ਇੱਕ ਦਿਨ ਅਸੀਂ ਆਪਣੀ ਮਾਂ ਨੂੰ ਜ਼ਰੂਰ ਮਿਲਣਾ ਹੈ। ਸਾਲ ਲੰਘਦੇ ਗਏ। ਰਾਜਵਿੰਦਰ ਨੇ ਇੱਕ ਬੇਟੇ ਨੂੰ ਜਨਮ ਦਿੱਤਾ ਤਾਂ ਭੈਣ ਭਰਾ ਹੋ ਗਏ, ਪਰ ਰਾਜਵਿੰਦਰ ਨੂੰ ਅੰਦਰ ਹੀ ਅੰਦਰ ਵਿਛੜੀਆਂ ਧੀਆਂ ਦਾ ਗਮ ਖਾਂਦਾ ਰਹਿੰਦਾ ਸੀ। ਰਾਜਵਿੰਦਰ ਹੁਣ ਆਪਣੇ ਇਹਨਾਂ ਬੱਚਿਆਂ ਵਿੱਚ ਖੁਸ਼ ਤਾਂ ਰਹਿੰਦੀ ਸੀ, ਪਰ ਪੂਰੀ ਨਹੀਂ। ਉਧਰ ਰਮਨ ਤੇ ਹਰਪ੍ਰੀਤ ਸਕੂਲ ਜਾਂਦੀਆਂ ਤਾਂ ਵੀ ਹੋਰਾਂ ਬੱਚਿਆਂ ਦੀਆਂ ਮਾਵਾਂ ਦੇਖ ਮਨ ਭਰ ਲੈਂਦੀਆਂ, ਪਰ ਉਹ ਅੱਜ ਵੀ ਆਪਣੀ ਦਾਦੀ ਦੀਆਂ ਕਰਜ਼ਦਾਰ ਸਮਝਦੀਆਂ ਆਪਣੇ ਆਪ ਨੂੰ, ਜੋ ਦਾਦੀ ਨੇ ਇੰਨੀਆਂ ਨਿੱਕੀਆਂ ਬੱਚਿਆਂ ਨੂੰ ਪਾਲ ਦਿੱਤਾ। ਹਰਪ੍ਰੀਤ ਅੱਠਵੀਂ ਵਿੱਚ ਪੜ੍ਹ ਰਹੀ ਸੀ ਤਾਂ ਉਹਨਾਂ ਦੇ ਚਾਚੇ ਦਾ ਵਿਆਹ ਧਰ ਦਿੱਤਾ ਗਿਆ। ਰਮਨ ਤੇ ਹਰਪ੍ਰੀਤ ਬਹੁਤ ਖੁਸ਼ ਸਨ। ਵਿਆਹ ਦੀ ਖੁਸ਼ੀ ਬਹੁਤ ਸੀ। ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਅਮਨਦੀਪ ਨਾਲ ਬਹੁਤ ਰੀਝਾਂ ਨਾਲ ਵਿਆਹ ਕੀਤਾ ਗਿਆ ਉਸ ਦੇ ਚਾਚੇ ਦਾ। ਦੋਵਾਂ ਭੈਣਾਂ ਨੂੰ ਬਹੁਤ ਚਾਅ ਸੀ ਘਰ ਵਿੱਚ ਨਵਾਂ ਜੀਅ ਚੂੜੇ ਵਾਲੀ ਚਾਚੀ ਦਾ। ਕੁਝ ਹੀ ਦਿਨਾਂ ਵਿੱਚ ਅਮਨਦੀਪ ਦੋਨਾਂ ਭੈਣਾਂ ਨਾਲ ਘੁਲ ਮਿਲ ਗਈ। ਉਧਰ ਰਾਜਵਿੰਦਰ ਦੇ ਦੂਜੇ ਦੋਵੇਂ ਬੱਚੇ ਵੀ ਸਕੂਲ ਜਾਣ ਲੱਗ ਪਏ। ਜਿਵੇਂ-ਜਿਵੇਂ ਦੋਵੇਂ ਭੈਣਾਂ ਵੱਡੀਆਂ ਹੋ ਰਹੀਆਂ ਸੀ, ਉਵੇਂ ਹੀ ਮਾਂ ਨੂੰ ਮਿਲਣ ਦੀ ਖਿੱਚ ਵਧ ਰਹੀ ਸੀ। ਸਾਲ ਬੀਤ ਗਏ। ਰਮਨ ਦੀ 10ਵੀਂ ਦੀ ਪੜ੍ਹਾਈ ਪੂਰੀ ਹੋਣ ਤੇ ਰਮਨ ਲਈ ਵਧੀਆ ਵਰ ਲੱਭ ਉਹਦਾ ਵਿਆਹ ਕਰ ਦਿੱਤਾ ਗਿਆ। ਹੁਣ ਹਰਪ੍ਰੀਤ ਹੋਰ ਇਕੱਲੀ ਹੋ ਗਈ ਸੀ। ਮਾਂ ਦਾ ਸਾਥ ਤਾਂ ਪਹਿਲਾਂ ਨਹੀਂ ਸੀ ਤੇ ਹੁਣ ਭੈਣ ਵੀ ਦੂਰ ਹੋ ਗਈ ਸੀ। ਹੁਣ ਜਦੋਂ ਵੀ ਦੋਵੇਂ ਭੈਣਾਂ ਇਕੱਠੀਆਂ ਹੁੰਦੀਆਂ ਤਾਂ ਇਹੋ ਗੱਲਾਂ ਕਰਦੀਆਂ ਕਿ ਆਪਾਂ ਕਦ ਆਪਣੀ ਮਾਂ ਨੂੰ ਮਿਲਣਾ ਹੈ। ਗੱਲਾਂ ਕਰਦੀਆਂ ਕਰਦੀਆਂ ਮਨ ਵੀ ਭਰ ਲੈਂਦੀਆਂ। ਸਾਲ ਬੀਤ ਗਿਆ। ਰਮਨ ਵੀ ਮਾਂ ਬਣ ਗਈ। ਇੱਕ ਬੱਚੀ ਨੂੰ ਜਨਮ ਦਿੱਤਾ। ਰਮਨ ਹੁਣ ਆਪਣੀ ਬੱਚੀ ਨਾਲ ਰੁੱਝ ਗਈ। ਬੀਤੇ ਦਿਨ, ਫਿਰ ਮਹੀਨੇ ਤੇ ਫਿਰ ਸਾਲ। ਹੁਣ ਹਰਪ੍ਰੀਤ ਦੀ ਪੜ੍ਹਾਈ ਪੂਰੀ ਹੋ ਗਈ। ਹਰਪ੍ਰੀਤ ਦਾ ਵਿਆਹ ਕਰ ਦਿੱਤਾ ਗਿਆ। ਉਮਰ ਅਜੇ 20 ਕੁ ਸਾਲ ਦੀ ਸੀ। ਮੁੰਡਾ ਸੋਹਣਾ ਸੁਨੱਖਾ ਸੀ, ਬਹੁਤ ਮਿਹਨਤੀ ਸੀ, ਘਰ ਬਾਰ ਵੀ ਵਧੀਆ ਸੀ। ਹੁਣ ਹਰਪ੍ਰੀਤ ਵੀ ਆਪਣੇ ਸਹੁਰੇ ਘਰ ਆ ਗਈ ਸੀ, ਪਰ ਮਨ ਵਿੱਚ ਆਸ ਸੀ ਅਜੇ ਵੀ ਮਾਂ ਨੂੰ ਮਿਲਣ ਦੀ। ਹਰਪ੍ਰੀਤ ਆਪਣੇ ਕੰਮਕਾਰ ਵਿੱਚ ਰੁੱਝੀ ਰਹਿੰਦੀ। ਹੁਣ ਹਰਪ੍ਰੀਤ ਵੀ ਮਾਂ ਬਣਨ ਵਾਲੀ ਸੀ ਤੇ ਰਮਨ ਵੀ ਦੂਜੀ ਵਾਰ ਮਾਂ ਬਣਨ ਵਾਲੀ ਸੀ।
ਸਾਰੇ ਇਹੀ ਚਾਹੁੰਦੇ ਕਿ ਰਮਨ ਦੇ ਘਰ ਪੁੱਤਰ ਹੋਵੇ। ਹਰਪ੍ਰੀਤ ਇੱਕ ਬੇਟੀ ਨੂੰ ਜਨਮ ਦਿੰਦੀ ਹੈ। ਉਧਰ ਰਮਨ ਦੇ ਘਰ ਵੀ ਬੇਟੀ ਹੁੰਦੀ ਹੈ। ਹਰਪ੍ਰੀਤ ਦੇ ਘਰ ਪਹਿਲਾ ਬੱਚਾ ਹੋਣ ਕਰਕੇ ਸਾਰੇ ਖੁਸ਼ ਸੀ। ਹਰ ਕੋਈ ਇੱਕ ਬੇਟਾ ਤੇ ਇੱਕ ਬੇਟੀ ਚਾਹੁੰਦਾ ਹੈ, ਪਰ ਰੱਬ ਦੀ ਰਜ਼ਾ ਵਿੱਚ ਰਾਜ਼ੀ ਹੋਣਾ ਪੈਂਦਾ ਹੈ। ਹਰਪ੍ਰੀਤ ਨੇ ਆਪਣੇ ਪਤੀ ਨੂੰ ਵੀ ਆਪਣੇ ਮਾਂ ਬਾਰੇ ਦੱਸਿਆ ਹੁੰਦਾ ਤੇ ਰਮਨ ਨੇ ਵੀ, ਅਸੀਂ ਇੱਕ ਵਾਰ ਮਾਂ ਨੂੰ ਜ਼ਰੂਰ ਮਿਲਣਾ ਹੈ। ਕਹਿੰਦੇ ਨੇ ਕਿ ਸੱਚੇ ਮਨੋਂ ਆਪਾਂ ਵਾਹਿਗੁਰੂ ਕੋਲੋਂ ਕੀ ਮੰਗਦੇ ਹਾਂ ਤਾਂ ਇਹ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈ। ਹਰਪ੍ਰੀਤ ਬਿਨ ਮਾਂ ਦੇ ਪਲੀ ਸੀ। ਬਚਪਨਾ ਅਜੇ ਵੀ ਸੀ ਉਸ ਵਿੱਚ, ਪਰ ਫਿਰ ਵੀ ਉਹ ਆਪਣੇ ਸਹੁਰੇ ਘਰ ਇੱਕ ਸੁਲਝੀ ਹੋਈ ਨੂੰਹ ਬਣ ਕੇ ਰਹਿੰਦੀ ਸੀ। ਹਰਪ੍ਰੀਤ ਦਾ ਜੇਠ ਫੌਜੀ ਸੀ। ਉਹਨਾਂ ਦੀ ਵੀ ਇੱਕ ਬੇਟੀ ਸੀ। ਹਰਪ੍ਰੀਤ ਜ਼ਿਆਦਾ ਬੋਲਣ, ਹੱਸਣ ਖੇਡਣ ਵਾਲੀ, ਉੱਥੇ ਹੀ ਉਸ ਦੀ ਜਠਾਣੀ ਵੱਧ ਪੜ੍ਹੀ ਹੋਣ ਕਰਕੇ ਈਗੋ ਵਿੱਚ ਰਹਿੰਦੀ ਸੀ। ਬਹੁਤ ਘੱਟ ਬੋਲਦੀ ਸੀ ਤੇ ਆਪਣੀ ਬੇਟੀ ਨੂੰ ਵੀ ਹਰਪ੍ਰੀਤ ਦੀ ਬੇਟੀ ਨਾਲ ਨਾ ਖੇਡਣ ਦਿੰਦੀ ਕਿ ਤੈਨੂੰ ਵੀ ਆਦਤ ਪੈ ਜਾਣੀ ਇਹਨਾਂ ਵਾਂਗੂ ਬੋਲਣ ਦੀ। ਹਰਪ੍ਰੀਤ ਤੇ ਬੱਚੀ ਦੇ ਚਾਚੇ ਦੀਆਂ ਬੇਟੀਆਂ ਦੀ ਹਰਪ੍ਰੀਤ ਨਾਲ ਬਹੁਤ ਬਣਦੀ ਸੀ। ਉਹ ਅਕਸਰ ਗੱਲਾਂ ਗੱਲਾਂ ਵਿੱਚ ਬੋਲਦੀਆਂ ਰਹਿੰਦੀਆਂ ਕਿ ਭਾਬੀ, ਤੂੰ ਜਮਾਂ ਸਾਡੇ ਵਰਗੀ ਬੋਲਣ ਨੂੰ ਤੇ ਹੱਸਣ ਖੇਡਣ ਨੂੰ। ਸਾਨੂੰ ਚੁੱਪ-ਚੁੱਪ ਰਹਿਣ ਵਾਲੇ ਲੋਕ ਚੰਗੇ ਨਹੀਂ ਲੱਗਦੇ। ਹਰਪ੍ਰੀਤ ਦੀ ਆਪਣੀ ਸਕੀ ਕੋਈ ਨਨਾਣ ਨਹੀਂ ਸੀ। ਉਹ ਉਹਨਾਂ ਨੂੰ ਆਪਣੀਆਂ ਨਨਾਣਾਂ ਸਮਝਦੀ ਤੇ ਹਰ ਦੁੱਖ ਸੁੱਖ ਕਰਦੀ। ਨਨਾਣ ਘੱਟ ਤੇ ਸਹੇਲੀਆਂ ਜ਼ਿਆਦਾ ਲੱਗਦੀਆਂ ਸੀ। ਹਾਣ ਪ੍ਰਵਾਨ ਦੀਆਂ ਸੀ, ਤਿੰਨ ਵਿਆਹੀਆਂ ਹੋਈਆਂ ਸੀ ਤੇ ਇੱਕ ਨਿੱਕੀ ਸੀ। ਜਦ ਹਰਪ੍ਰੀਤ ਨੇ ਬੱਚੀ ਨੂੰ ਜਨਮ ਦਿੱਤਾ ਤਾਂ ਉਹੀ ਕੁਆਰੀ ਜ਼ਿਆਦੇ ਸਾਰਾ ਕੰਮ ਘਰ ਦਾ ਕਰਦੀ ਤੇ ਉਸਦੀ ਬੇਟੀ ਨੂੰ ਵੀ ਸੰਭਾਲਦੀ। ਉਹ ਬੇਟੀ ਨੂੰ ਵੀ ਬਹੁਤ ਪਿਆਰ ਕਰਦੀ। ਬੇਟੀ ਦਾ ਨਾਮ ਖੁਸ਼ੀ ਰੱਖਿਆ ਗਿਆ। ਕਰਦੇ ਕਰਦੇ 3 ਸਾਲ ਬੀਤ ਗਏ। ਹਰਪ੍ਰੀਤ ਨੇ ਹੁਣ ਇੱਕ ਮੁੰਡੇ ਨੂੰ ਜਨਮ ਦਿੱਤਾ। ਫਿਰ ਉਹੀ ਨਨਾਣ ਘਰ ਦੇ ਕੰਮ ਕਰਦੀ। ਬਹੁਤ ਠੰਡ ਹੋਣ ਕਰਕੇ ਹਰਪ੍ਰੀਤ ਨੂੰ ਆਪਣੇ ਦੋ ਬੱਚੇ ਸੰਭਾਲ ਪਾਉਂਦੀ। ਕੰਮ ਕਰਕੇ ਨਾਲ ਨਨਾਣ ਉਹਦੀ ਕੰਮ ਕਰਾ ਦਿੰਦੀ। ਬੇਟੇ ਦਾ ਨਾਮ ਗੁਰਸੇਵਕ ਰੱਖਿਆ ਗਿਆ। ਗੁਰਸੇਵਕ ਅਜੇ 6 ਮਹੀਨਿਆਂ ਦਾ ਹੀ ਹੋਇਆ ਸੀ ਕਿ ਅਚਾਨਕ ਖੁਸ਼ੀ ਦੇ ਐਕਸੀਡੈਂਟ ਹੋ ਜਾਂਦਾ ਹੈ। ਉਹਨਾਂ ਦੇ ਦਰਵਾਜ਼ੇ ਅੱਗੇ ਸੜਕ ਲੰਘਦੀ ਹੈ, ਉੱਥੇ ਇੱਕਦਮ ਭੱਜੀ ਬਾਹਰ ਨੂੰ ਗਈ। ਖੁਸ਼ੀ ਮੋਟਰਸਾਈਕਲ ਵਿੱਚ ਵੱਜਦੀ ਹੈ, ਬਹੁਤ ਖੂਨ ਨਿਕਲ ਜਾਂਦਾ ਹੈ। ਜਲਦੀ ਜਲਦੀ ਅੰਮ੍ਰਿਤਸਰ ਹਸਪਤਾਲ 'ਚ ਲੈ ਜਾਂਦੇ ਨੇ। ਫਿਰ ਉਸੇ ਚਾਚੇ ਦੀ ਕੁੜੀ ਨੂੰ ਹਸਪਤਾਲ ਨਾਲ ਲੈ ਜਾਂਦੇ ਨੇ। ਬਹੁਤ ਖੂਨ ਨਿਕਲਣ ਕਰਕੇ ਖੁਸ਼ੀ ਨੂੰ ਕੋਈ ਸੁਰਤ ਨਹੀਂ ਹੁੰਦੀ। ਕੁਝ ਦਿਨ ਹਸਪਤਾਲ 'ਚ ਰਹਿਣਾ ਪੈਂਦਾ ਹੈ। ਸਾਰੇ ਰਿਸ਼ਤੇਦਾਰ ਖੁਸ਼ੀ ਨੂੰ ਦੇਖਣ ਹਸਪਤਾਲ ਜਾਂਦੇ ਨੇ।
ਹੌਲੀ-ਹੌਲੀ ਖੁਸ਼ੀ ਠੀਕ ਹੋ ਜਾਂਦੀ ਹੈ। ਕੁਝ ਦਿਨਾਂ ਬਾਅਦ ਹਸਪਤਾਲ 'ਚ ਰਹਿਣ ਮਗਰੋਂ ਖੁਸ਼ੀ ਘਰ ਆਉਂਦੀ ਹੈ। ਬਹੁਤ ਮੁਸ਼ਕਲ ਨਾਲ ਦਿਨ ਲੰਘਦੇ ਨੇ। ਹਸਪਤਾਲ ਵਿੱਚ ਹਰਪ੍ਰੀਤ ਦੇ ਬੱਚੇ ਮੁੰਡਾ ਨਿੱਕਾ ਹੋਣ ਕਰਕੇ ਬਹੁਤ ਤੰਗ ਹੁੰਦੀ ਸੀ। ਦੋਵੇਂ ਨਨਾਣ ਭਰਜਾਈ ਹਸਪਤਾਲ ਹੁੰਦੀਆਂ ਤੇ ਖੁਸ਼ੀ ਦਾ ਪਾਪਾ ਘਰ ਵੀ ਗੇੜਾ ਮਾਰਦਾ। ਸਾਰਾ ਕੰਮ ਵੀ ਉਸੇ ਦੇ ਸਿਰ ਤੇ ਸੀ, ਖੇਤੀ ਦਾ ਵੀ ਤੇ ਘਰ ਦਾ ਵੀ। ਘਰ ਆ ਕੇ ਵੀ ਖੁਸ਼ੀ ਦਾ ਖਾਸ ਖਿਆਲ ਰੱਖਿਆ ਜਾਂਦਾ। ਹੁਣ ਤਾਂ ਬਾਹਰਲਾ ਦਰਵਾਜ਼ਾ ਬੰਦ ਹੀ ਰੱਖਣ ਲੱਗ ਪਏ। ਬੱਚੇ ਪਤਾ ਨਹੀਂ ਲੱਗਣ ਦਿੰਦੇ ਕਿਹੜੇ ਵੇਲੇ ਭੱਜ ਕੇ ਬਾਹਰ ਚਲੇ ਜਾਂਦੇ ਨੇ। ਗੁਰਸੇਵਕ ਵੀ ਵੱਡਾ ਹੁੰਦਾ ਜਾਂਦਾ ਹੈ। ਹਰਪ੍ਰੀਤ ਦੀ ਜਠਾਣੀ ਦੇ ਵੀ ਇੱਕ ਕੁੜੀ ਹੋਰ ਹੋ ਗਈ। ਹਰਪ੍ਰੀਤ ਦੇ ਜੇਠ ਨੂੰ ਆਪਣੇ ਚਾਚੇ ਦੀਆਂ ਕੁੜੀਆਂ ਨਾਲ ਬਹੁਤ ਨਫ਼ਰਤ ਸੀ। ਹਮੇਸ਼ਾ ਉਹਨਾਂ ਨੂੰ ਮਾੜਾ ਚੰਗਾ ਬੋਲਦਾ ਰਹਿੰਦਾ। ਚਾਚਾ ਬਹੁਤ ਗਰੀਬ ਹੋਣ ਕਰਕੇ ਕੁੜੀਆਂ ਜਲਦੀ ਹੀ ਨਿੱਕੀ ਉਮਰ ਵਿੱਚ ਵਿਆਹ ਦਿੱਤੀਆਂ ਗਈਆਂ। ਹੁਣ ਖੁਦ ਦੇ ਘਰ ਦੋ ਕੁੜੀਆਂ ਨੂੰ ਦੇਖ ਕੇ ਪਤਾ ਨਹੀਂ ਕੀ ਬੀਤ ਰਿਹਾ ਹੋਣਾ। ਉਹ ਫੌਜ ਵਿੱਚ ਹੋਣ ਕਰਕੇ ਚਾਰ ਪੈਸੇ ਇਕੱਠੇ ਕਰ ਸ਼ਹਿਰ ਵਿੱਚ ਪਲਾਟ ਲੈ ਕੇ ਉੱਥੇ ਰਹਿਣ ਲੱਗ ਪਿਆ। ਕੋਠੀ ਉੱਥੇ ਪਾ ਲਈ ਤੇ ਕੁਝ ਮਹੀਨਿਆਂ ਮਗਰੋਂ ਉਹਨਾਂ ਨੇ ਉੱਥੇ ਕੋਠੀ ਕੰਪਲੀਟ ਕਰ ਲਈ ਤੇ ਸਾਰਾ ਸਮਾਨ ਲਿਜਾ ਕੇ ਸ਼ਹਿਰ ਵਿੱਚ ਰਹਿਣ ਲੱਗ ਪਏ। ਹਰਪ੍ਰੀਤ ਤੇ ਉਹਦੀ ਜਠਾਣੀ ਨਾਲ ਰੋਜ਼ ਚਿੜਚਿੜ ਹੁੰਦੀ ਸੀ। ਨਾਲ ਰਹਿ ਕੇ ਖੁਸ਼ ਨਹੀਂ ਸੀ। ਦੋਵਾਂ ਭਰਾਵਾਂ ਵਿੱਚ ਕਹਿੰਦੇ ਨੇ ਕਿ ਬੇਗਾਨੀਆਂ ਆ ਕੇ ਵੰਡ ਪਾ ਦਿੰਦੀਆਂ ਨੇ, ਪਰ ਇੱਥੇ ਉਲਟ ਸੀ। ਉਹਨਾਂ ਦੋਵਾਂ ਭਰਾਵਾਂ ਵਿੱਚ ਸ਼ੁਰੂ ਤੋਂ ਹੀ ਬਹੁਤ ਅਣਬਣ ਰਹਿੰਦੀ ਸੀ। ਕਦੀ-ਕਦੀ ਤਾਂ ਝਗੜਾ ਇੰਨਾ ਵੱਧ ਜਾਂਦਾ ਸੀ ਕਿ ਇੱਕ ਦੂਜੇ ਦਾ ਸਿਰ ਹੱਥੋਂ ਪਾਈ ਹੁੰਦੇ। ਕਦੇ ਫੌਜੀ ਦਾ ਗੁੱਸਾ ਵੀ ਜ਼ਿਆਦੇ ਸੀ। ਘਰ ਹੁੰਦੇ ਵੀ ਘਰ ਦਾ ਕੋਈ ਕੰਮ ਨਾ ਕਰਨਾ। ਇੰਨੇ ਪੈਸੇ ਲਾ ਭਰਤੀ ਕੀਤਾ ਪਰ ਕੋਈ ਪੈਸਾ ਨਾ ਦੇਣਾ। ਵਿਆਹ ਤੋਂ ਪਹਿਲਾਂ ਹੀ ਦੋਵਾਂ ਭਰਾਵਾਂ ਦਾ ਇਹ ਹਾਲ ਸੀ। ਨਿੱਕਾ ਤਾਂ ਬਹੁਤ ਮਿਹਨਤੀ ਸੀ। ਹਰ ਕੰਮ ਸਮਝਦਾਰੀ ਨਾਲ ਕਰਦਾ ਸੀ। ਹਰਪ੍ਰੀਤ ਦੀ ਸੱਸ ਸਹੁਰਾ ਵੀ ਹਰਪ੍ਰੀਤ ਹੋਣਾਂ ਦੇ ਨਾਲ ਹੀ ਸੀ। ਸਹੁਰੇ ਵੀ ਖੇਤੀਬਾੜੀ ਵਿੱਚ ਪੂਰੀ ਮਦਦ ਕਰਦੇ ਸੀ। ਜਦ ਗੁਰਸੇਵਕ 1 ਸਾਲ ਦਾ ਹੋ ਗਿਆ ਤਾਂ ਹਰਪ੍ਰੀਤ ਦਾ ਸਹੁਰਾ ਵੀ ਚੱਲ ਵਸਿਆ। ਹੁਣ ਸਾਰੀ ਜ਼ਿੰਮੇਵਾਰੀ ਹਰਪ੍ਰੀਤ ਦੇ ਪਤੀ ਤੇ ਸੀ। 3-4 ਸਾਲ ਲੰਘ ਗਏ ਤਾਂ ਹਰਪ੍ਰੀਤ ਦੀ ਵੱਡੀ ਭੈਣ ਰਮਨ ਦਾ ਫੋਨ ਆਇਆ ਕਿ ਆਪਾਂ ਹੁਣ ਮੰਮੀ ਨੂੰ ਲੱਭਣ ਚੱਲੀਏ, ਬਹੁਤ ਦਿਲ ਕਰਦਾ ਹੈ ਮੰਮੀ ਨੂੰ ਮਿਲਣ ਦਾ। ਰਮਨ ਦਾ ਪਤੀ ਬਾਹਰ ਦੁਬਈ ਵਿੱਚ ਸੀ ਤੇ ਹੁਣ ਆਇਆ ਹੋਣ ਕਰਕੇ ਉਹ ਬੋਲ ਰਹੀ ਸੀ ਜਾਣ ਨੂੰ।
ਹਰਪ੍ਰੀਤ ਵੀ ਇਹ ਗੱਲ ਨਾਲ ਸਹਿਮਤ ਸੀ। ਰਾਤ ਨੂੰ ਹਰਪ੍ਰੀਤ ਆਪਣੇ ਪਤੀ ਨੂੰ ਬੋਲਦੀ ਹੈ ਕਿ ਆਪਾਂ ਚੱਲੀਏ ਉਸ ਪਿੰਡ ਜਿੱਥੇ ਮੰਮੀ ਰਹਿੰਦੀ ਹੈ, ਤਾਂ ਪਤੀ ਨੇ ਨਾ ਨੁੱਕਰ ਬੋਲਦਾ ਹੋ ਕੇ ਕਹਿ ਸਕਦਾ, ਕੀ ਸਕਦਾ ਤੁਹਾਡੀ ਮੰਮੀ ਨੇ ਉੱਥੇ ਤੁਹਾਡੇ ਬਾਰੇ ਦੱਸਿਆ ਹੀ ਨਾ ਹੋਵੇ। ਹਰਪ੍ਰੀਤ ਨੂੰ ਆਹ ਗੱਲ ਸਹੀ ਲੱਗਦੀ ਸੀ। ਫਿਰ ਕੁਝ ਦਿਨ ਲੰਘ ਜਾਂਦੇ ਹੈ। ਫਿਰ ਰਮਨ ਦਾ ਫੋਨ ਆਉਂਦਾ ਹੈ ਕਿ ਰਮਨ ਆਪਣੇ ਪਤੀ ਨੂੰ ਹਰਪ੍ਰੀਤ ਦੇ ਪਤੀ ਨਾਲ ਗੱਲ ਕਰਨ ਨੂੰ ਬੋਲਦੀ ਹੈ। ਜਦੋਂ ਰਮਨ ਦਾ ਪਤੀ ਹਰਪ੍ਰੀਤ ਦੇ ਪਤੀ ਨਾਲ ਗੱਲ ਕਰਦਾ ਹੈ ਤਾਂ ਉਹ ਵੀ ਮੰਨ ਜਾਂਦਾ ਹੈ। ਹੁਣ ਦੇਖਣਾ ਇਹ ਸੀ ਕਿ ਜਿਸ ਪਿੰਡ ਉਹਨਾਂ ਦੀ ਮੰਮੀ ਰਹਿੰਦੀ ਹੈ ਉਹ ਪਿੰਡ ਤਾਂ ਪਤਾ ਸੀ, ਪਰ ਘਰ ਜਾਂ ਘਰ ਦੇ ਕਿਸੇ ਵੀ ਜੀਅ ਦਾ ਨਾਮ ਨਹੀਂ ਸੀ ਪਤਾ। 2-3 ਦਿਨ ਬਾਅਦ ਉਸ ਦਾ ਦਿਨ ਰੱਖ ਲੈਂਦੇ ਨੇ ਜਾਣ ਦਾ ਤੇ ਅੱਖਾਂ ਵਿੱਚ ਦੋਵੇਂ ਭੈਣਾਂ ਸੁਪਨੇ ਸਜਾਉਣ ਲੱਗ ਜਾਂਦੀਆਂ ਨੇ। 3 ਦਿਨ ਬਾਅਦ ਉੱਥੇ ਜਾਣ ਦੀ ਤਿਆਰੀ ਕਰਦੇ ਐ। ਰਮਨ ਤੇ ਰਮਨ ਦੇ ਪਤੀ ਆਪਣੀ ਗੱਡੀ ਲੈ ਹਰਪ੍ਰੀਤ ਦੇ ਘਰ ਆ ਗਏ। ਫਿਰ ਇੱਥੋਂ ਇਕੱਠੇ ਚੱਲੇ। ਰਸਤੇ ਵਿੱਚ ਵੀ ਇਹੋ ਗੱਲਾਂ ਕਰਦੇ ਜਾਂਦੇ ਕਿ ਆਪਾਂ ਉੱਥੇ ਜਾ ਕੇ ਕਿੱਦਾਂ ਲੱਭਾਂਗੇ। ਹਰਪ੍ਰੀਤ ਦਾ ਪਤੀ ਮਜ਼ਾਕ ਵਿੱਚ ਬੋਲਦਾ ਹੈ ਕਿ ਆਪਾਂ ਗੁਰੂ ਘਰ ਜਾਂ ਅਨਾਉਂਸਮੈਂਟ ਕਰ ਦਿੰਦੇ ਹਾਂ ਆ ਕਿ ਦੋ ਕੁੜੀਆਂ ਆਪਣੀ ਮਾਂ ਤੋਂ ਗੁਆਚ ਗਈਆਂ ਨੇ, ਤਾਂ ਉਹ ਹੁਣ ਸਾਨੂੰ ਮਿਲੀਆਂ ਨੇ, ਜਿਨ੍ਹਾਂ ਦੀਆਂ ਨੇ ਆ ਜਾਓ ਤੇ ਪਹਿਚਾਣ ਲਓ। ਇਹ ਗੱਲ ਸੁਣ ਕੇ ਸਾਰੇ ਹੱਸਣ ਲੱਗ ਪਏ। ਇਸ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਸਤਵਿੰਦਰ ਕੌਰ ਦੀ ਇਹ ਰਚਨਾ ਬਹੁਤ ਹੀ ਭਾਵੁਕ ਰਚਨਾ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਵੱਧ ਤੋਂ ਵੱਧ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।